ਜਿਹੜਾ ਪਹਿਲਾਂ ਖੌਫ ਸੀ ਦੁਨੀਆ ਦੇ ਵਿੱਚ ਵੀ ਅਮਰੀਕਾ ਆ ਗਿਆ ਤੇ ਇਹ ਗੱਲ ਸੁਪਰ ਪਾਵਰ ਕੰਟਰੀ ਹੈ, ਉਹ ਹੁਣ ਖਤਮ ਹੋ ਗਈ।
ਕੰਟਰੀ ਹੈ, ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਬੇਸ਼ੱਕ ਸਵੇਰੇ ਟਵੀਟ ਕਰਕੇ ਕਹਿ ਦਿੱਤਾ ਗਿਆ ਕਿ ਇਰਾਨ ਤੇ ਇਜ਼ਰਾਈਲ ਦੇ ਵਿਚਕਾਰ ਸੀਜ਼ਫਾਇਰ ਹੋ ਚੁੱਕਾ ਹੈ, ਪਰ ਸੀਜ਼ਫਾਇਰ ਤੋਂ ਪਹਿਲਾਂ ਤੇ ਸੀਜ਼ਫਾਇਰ ਤੋਂ ਬਾਅਦ ਇਰਾਨ ਦੇ ਵੱਲੋਂ ਜੋ ਕਾਰਵਾਈਆਂ ਕੀਤੀਆਂ ਗਈਆਂ, ਉਸਨੇ ਬਹੁਤ ਸਾਰੇ ਸਵਾਲ ਖੜੇ ਕਰ ਦਿੱਤੇ ਨੇ। ਸੀਜ਼ਫਾਇਰ ਤੋਂ ਠੀਕ ਪਹਿਲਾਂ ਇਰਾਨ ਦੇ ਵੱਲੋਂ ਕਤਰ ਦੇ ਵਿੱਚ ਜਾ ਕੇ ਅਮਰੀਕਾ ਦੇ ਫੌਜੀ ਟਿਕਾਣਿਆਂ ਦੇ ਵੱਲ ਮਿਜ਼ਾਈਲਾਂ ਸੁੱਟੀਆਂ ਗਈਆਂ ਔਰ ਸੀਜ਼ਫਾਇਰ ਤੋਂ ਠੀਕ ਬਾਅਦ ਇਜ਼ਰਾਈਲ ਦੇ ਵੱਲ ਮਿਜ਼ਾਈਲਾਂ ਦਾਗੀਆਂ ਗਈਆਂ, ਠੀਕ ਬਾਅਦ ਵੀ ਔਰ ਕੁਝ ਘੰਟਿਆਂ ਬਾਅਦ ਵੀ। ਤਾਂ ਕੀ ਇਸ ਨੂੰ ਇਹ ਮੰਨਿਆ ਜਾਵੇ ਕਿ ਇਹ ਜੰਗ ਰੁਕੀ ਨਹੀਂ ਹੈ, ਸੀਜ਼ਫਾਇਰ ਨਹੀਂ ਹੋਇਆ, ਇਰਾਨ ਦੇ ਵੱਲੋਂ ਜੰਗ ਜਾਰੀ ਰੱਖੀ ਗਈ ਹੈ? ਸਵਾਲ ਇਹਦੇ ਨਾਲ ਹੀ ਅਮਰੀਕਾ ਦੇ ਉੱਪਰ ਵੀ ਖੜਾ ਹੁੰਦਾ ਕਿ ਅਮਰੀਕਾ ਜੰਗ ਦੇ ਵਿੱਚ ਕੁੱਦਣ ਤੋਂ ਬਾਅਦ ਕੀ ਬੈਕ ਸਟੈਪ ਕਰ ਗਿਆ, ਕੀ ਇਰਾਨ ਦੇ ਵੱਲੋਂ ਤਾਕਤ ਦਿਖਾ ਦਿੱਤੀ ਗਈ ਕਿ ਜਾਂ ਫਿਰ ਜਿਹੜੀਆਂ ਮਿਜ਼ਾਈਲਾਂ ਅਮਰੀਕਾ ਦੇ ਫੌਜੀ ਟਿਕਾਣਿਆਂ ਵੱਲ ਦਾਗੀਆਂ ਗਈਆਂ ਜਾਂ ਫਿਰ ਇਜ਼ਰਾਈਲ ਦੇ ਵੱਲ ਦਾਗੀਆਂ ਗਈਆਂ, ਕੀ ਇਹ ਦਿਖਾਵਾ ਸੀ ਜਾਂ ਫਿਰ ਇਰਾਨ ਦੀ ਤਾਕਤ ਸੀਗੀ? ਬਹੁਤ ਸਾਰੇ ਸਵਾਲ ਨੇ ਕਿ ਜੇਕਰ ਇਹ ਜੰਗ ਨਹੀਂ ਰੁਕੀ ਤਾਂ ਇਹ ਜੰਗ ਆਉਣ ਵਾਲੇ ਸਮੇਂ ਦੇ ਵਿੱਚ ਕਿੱਧਰ ਨੂੰ ਜਾਏਗੀ? ਕੀ ਤੀਜਾ ਵਿਸ਼ਵ ਯੁੱਧ ਸ਼ੁਰੂ ਹੋ ਗਿਆ ਕਿ ਜਾਂ ਫਿਰ ਇਹ ਜੰਗ ਖਤਮ ਹੋ ਗਈ ਹੈ? ਜੇਕਰ ਅਜਿਹਾ ਹੁੰਦਾ ਹੈ ਤਾਂ ਭਵਿੱਖ ਦੇ ਵਿੱਚ ਭਾਰਤ ਹੋਵੇ ਜਾਂ ਤਮਾਮ ਕੰਟਰੀਆਂ ਹੋਣ, ਇਹਨਾਂ ਦੇ ਉੱਪਰ ਕੀ ਅਸਰ ਹੋਵੇਗਾ? ਅਮਰੀਕਾ ਦਾ ਇਸ ਵੇਲੇ ਕੀ ਸਟੈਂਡ ਹੈਗਾ? ਇਜ਼ਰਾਈਲ ਦੇ ਵੱਲੋਂ ਕੀ ਕੁਝ ਕੀਤਾ ਜਾ ਰਿਹਾ ਜਾਂ ਇਸ ਵੇਲੇ ਪੂਰਾ ਜੰਗ ਨੂੰ ਲੈ ਕੇ ਕੀ ਮਾਹੌਲ ਜਿਹੜਾ ਉਹ ਸਿਰਜਿਆ ਜਾ ਰਿਹਾ? ਸਾਰੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਬ੍ਰਿਗੇਡੀਅਰ ਅਮਰਜੀਤ ਸਿੰਘ ਮਿਨਹਾਸ ਜੀ ਮੌਜੂਦ ਹੈਗੇ ਨੇ। ਬੜੀਆਂ ਇੰਪੋਰਟੈਂਟ ਗੱਲਾਂ ਹੈਗੀਆਂ ਨੇ ਜੰਗ ਨੂੰ ਲੈ ਕੇ, ਤਾਂ ਸਾਰੀ ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
Thank you, thank you ਜੀ।
ਸੀਜ਼ ਫਾਇਰ ਤੋਂ ਕੁਝ ਘੰਟਿਆਂ ਬਾਅਦ ਹੀ ਇਰਾਨ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਦੁਬਾਰਾ ਤੋਂ ਮਿਜ਼ਾਈਲਾਂ ਜਿਹੜੀਆਂ ਨੇ ਇਜ਼ਰਾਈਲ ਦੇ ਉੱਪਰ ਦਾਗ ਦਿੱਤੀਆਂ ਗਈਆਂ ਨੇ, ਇੱਕ ਵਾਰ ਤਾਂ ਇਹ ਲੱਗ ਰਿਹਾ ਸੀ ਕਿ ਸ਼ਾਇਦ ਇਹ ਜੰਗ ਖਤਮ ਹੋ ਗਈ ਹੈ। ਕੀ ਇਹ ਮੰਨੀਏ ਹੁਣ ਕਿ ਜੰਗ ਖਤਮ ਹੈ ਕਿ ਜਾਂ ਫਿਰ ਅਜੇ ਜੰਗ ਜਾਰੀ ਹੈ?
ਦੇਖੋ, ਜੇ ਗੱਲ ਸ਼ੁਰੂ ਕਰੀਏ ਤਾਂ ਇਹ ਦੇਖੋ ਕਿ 12 ਦਿਨ ਹੋ ਗਏ ਨੇ ਇਸ ਲੜਾਈ ਨੂੰ ਛਿੜੇ ਹੋਏ। ਅੱਛਾ, ਇਹਦੇ ਵਿੱਚ ਜਿੰਨਾ ਟਾਈਮ ਸ਼ੁਰੂ ਹੋਇਆ ਹੁਣ, ਇਹਦੇ ਵਿੱਚ ਬੜੀ ਸੋਚੀ ਔਰ ਡਿਪਲੋਮੇਸੀ ਦੇ ਨਾਲ ਅੱਗੇ ਤੋਂ ਅੱਗੇ ਸਟੈਪਸ ਲਏ ਗਏ ਨੇ ਅਮਰੀਕਾ ਨੇ ਔਰ ਇਜ਼ਰਾਈਲ ਨੇ। ਪਰ ਹੁਣ ਥੋੜਾ ਥੋੜਾ ਜਿਹਾ ਫਰਕ ਆਉਂਦਾ ਗਿਆ। ਜੋ ਇਹਨਾਂ ਨੂੰ ਲੋੜ ਸੀ, ਉਹ ਉੱਥੇ ਤਕਰੀਬਨ ਮੇਰੇ ਹਿਸਾਬ ਨਾਲ ਨਹੀਂ ਅੱਗੇ ਜਾ ਰਹੇ। ਹੁਣ ਕਿ ਹੋਇਆ ਕੀ ਹੈ, 12 ਦਿਨਾਂ ਦੇ ਬਾਅਦ ਇਹਨਾਂ ਨੇ, ਇਜ਼ਰਾਈਲ ਵਾਲਿਆਂ ਨੇ ਪੂਰੇ ਦੇ ਪੂਰੇ ਅੱਠ ਜਨਰਲ, ਉਹਨਾਂ ਦੀ ਡੈਥ ਹੋ ਗਈ, ਮਾਰ ਸੱਟੇ ਆ। ਸਾਇੰਟਿਸਟ ਮਾਰ ਦਿੱਤੇ। ਇੱਕ ਉਹਨਾਂ ਦਾ ਸਟੈਪ ਸੀ ਕਿ ਜਿਹੜੀ ਉੱਪਰਲੀ ਲੀਡਰਸ਼ਿਪ ਆ ਆਰਮੀ ਦੀ, ਉਹਨੂੰ ਖਤਮ ਕੀਤੀ ਜਾਵੇ। ਉਹਦੇ ਬਾਅਦ ਦੂਸਰੀ ਸੀ ਕਿ ਸਾਇੰਟਿਸਟ ਨੂੰ ਖਤਮ ਕੀਤੇ ਜਾਣ। ਤੀਜਾ ਸਟੈਪ ਇਹਨਾਂ ਦਾ ਸੀ ਕਿ ਅਸੀਂ ਨਿਊਕਲੀਅਰ ਸਾਈਟਸ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਅਸੀਂ ਬਰਬਾਦ ਕਰ ਦਈਏ, ਤਾਂ ਕਿ ਇਹਨਾਂ ਦਾ ਜਿਹੜਾ ਯੂਰੇਨੀਅਮ ਵਗੈਰਾ ਜਿਹੜੀ ਚੀਜ਼ ਹੈ, ਉਹ ਇਹਨਾਂ ਦੇ ਖਤਮ ਹੋ ਜਾਵੇ ਪੂਰੀ ਦੀ ਪੂਰੀ। ਹੁਣ ਪਾਕਿਸਤਾਨ ਦਾ ਬਾਅਦ ਚ ਕਰਾਂਗੇ ਗੱਲ। ਹੁਣ ਜਿਹੜਾ ਇਜ਼ਰਾਈਲ ਦੇ ਨਾਲ ਸ਼ੁਰੂ ਹੋਇਆ, ਇਜ਼ਰਾਈਲ ਦਾ ਨੁਕਸਾਨ ਵੀ ਬਹੁਤ ਹੋ ਗਿਆ ਇਹਦੇ ਵਿੱਚ, ਜਿੰਨੀ ਇਹਨਾਂ ਨੂੰ ਉਮੀਦ ਨਹੀਂ ਸੀ। ਕਿਉਂਕਿ ਰਿਟੈਲੀਏਸ਼ਨ ਤਾਂ ਬਹੁਤ ਹੋਈ ਹੈ। ਕਿਉਂਕਿ ਇਜ਼ਰਾਈਲ ਨੇ ਇਹਨਾਂ ਦੇ ਯੂਐਸ ਦੀ ਮਦਦ ਵੀ ਲਈ ਹੈ ਔਰ ਉਹਨਾਂ ਦੇ ਜਹਾਜ਼ ਦੇ ਨਾਲ, ਮਿਸਾਈਲਸ ਦੇ ਨਾਲ ਔਰ ਡਰੋਨਸ ਦੇ ਨਾਲ ਬਹੁਤ ਨੁਕਸਾਨ ਕੀਤਾ। ਅੱਛਾ, ਜਦੋਂ ਇਹ ਸਾਰੀਆਂ ਕੈਂਸਲ ਹੁੰਦੀਆਂ ਤੇ ਇਰਾਨ ਨੇ ਵੀ ਫਿਰ ਰਿਟੈਲੀਏਸ਼ਨ ਕੀਤੀ ਹੈ। ਰਿਟੈਲੀਏਸ਼ਨ ਕਰਦੇ ਸਾਰ ਹੀ ਉਹਦੇ ਵਿੱਚ ਇਜ਼ਰਾਈਲ ਦਾ ਵੀ ਨੁਕਸਾਨ ਬਹੁਤ ਹੋ ਗਿਆ। ਇੰਨੀ ਇਹਨਾਂ ਨੂੰ ਉਮੀਦ ਨਹੀਂ ਸੀ ਔਰ ਨਾ ਹੀ ਇੰਨੇ ਪ੍ਰੀਪੇਅਰਡ ਸੀ। ਇਹਨਾਂ ਨੂੰ ਇਹ ਸੀ ਕਿ ਸਾਡੀ ਜਿਹੜੀ ਡੋਮ ਆ, ਜੋ ਸਿਕਿਉਰਿਟੀ ਦੀ ਜਿਹੜੀ ਇਹਨਾਂ ਨੇ ਬਣਾਈ ਹੋਈ ਆ, ਭਈ ਸਾਡੇ ਕੋਈ ਪੈਨੀਟ੍ਰੇਟ ਨਹੀਂ ਕਰ ਸਕਦਾ।
ਰਾਈਟ। ਇਹ ਸਰ, ਜਿਵੇਂ ਸੀਜ਼ ਫਾਇਰ ਤੋਂ ਬਾਅਦ ਇਰਾਨ ਦੇ ਵੱਲੋਂ ਦੁਬਾਰਾ ਮਿਜ਼ਾਈਲਾਂ ਦਾਗੀਆਂ ਗਈਆਂ ਔਰ ਸੀਜ਼ ਫਾਇਰ ਤੋਂ ਪਹਿਲਾਂ ਐਨ ਅਮਰੀਕਾ ਦੇ ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ, ਕੀ ਇਹ ਕਲੀਅਰਲੀ ਇਰਾਨ ਮੈਸੇਜ ਦੇਣਾ ਚਾਹੁੰਦਾ ਕਿ ਅਸੀਂ ਝੁਕਦੇ ਨਹੀਂ ਅਮਰੀਕਾ ਦੇ ਅੱਗੇ, ਅਸੀਂ ਜੰਗ ਲਈ ਤਿਆਰ ਹਾਂ?
ਹਾਂ, ਬਿਲਕੁਲ। ਕਿਉਂਕਿ ਈਰਾਨ ਦੇ ਜੇ ਤੁਸੀਂ ਦੇਖੋ ਸਾਈਕੋਲੋਜੀ, ਉਹ ਇੱਕ ਸਟੇਟ ਆ ਜਿਹੜੀ ਬੜੀ ਲੰਬੀਆਂ ਲੜਾਈਆਂ ਲੜਦੇ ਰਹੇ ਆ ਇਸ ਵੇਲੇ। ਔਰ ਇਹ ਮਿਲ ਕੇ ਖਤਮ ਕਰਨਾ ਚਾਹੁੰਦੇ ਹੈਗੇ ਇਜ਼ਰਾਈਲ ਨੂੰ। ਤੇ ਇਹ ਮੈਸੇਜ ਉਹ ਉਹਨਾਂ ਨੇ ਕਨਵੇ ਕਰਨਾ ਸ਼ੁਰੂ ਕਰ ਦਿੱਤਾ ਆ। ਔਰ ਜੋ ਅਗਰ ਰਿਪੋਰਟਾਂ ਲਓ ਔਰ ਸਾਰੀ ਚੀਜ਼ ਦੇਖੋ, ਉਹਦੇ ਵਿੱਚ ਇਹ ਆਉਂਦਾ ਹੈ ਕਿ ਇਹ ਪਹਿਲਾਂ ਹੀ ਈਰਾਨ ਨੇ, ਹਾਲਾਂਕਿ ਉਹਨਾਂ ਦੀ ਲੀਡਰਸ਼ਿਪ ਵਗੈਰਾ ਖਤਮ ਹੋ ਗਈ ਸੀ ਔਰ ਇਜ਼ਰਾਈਲ ਦੇ ਏਅਰਫੀਲਡਸ ਵਗੈਰਾ ਵੀ ਉਹਨਾਂ ਨੂੰ ਵੀ ਨੁਕਸਾਨ ਕੀਤਾ ਹੈ। ਉਹਨਾਂ ਨੇ ਆਪਣਾ ਜਿਹੜਾ ਯੂਰੇਨੀਅਮ ਦੇ ਅੱਡੇ ਸੀ, ਉਹਨਾਂ ਨੂੰ ਵੀ ਚੱਕ ਕੇ ਅਲੱਗ ਅਲੱਗ ਜਗ੍ਹਾ ਤੇ ਕਰਤਾ। ਹੁਣ ਜਿਹੜੀ ਇਹ ਏਰੀਆ ਹੈ ਜਿੱਥੇ ਯੂਰੇਨੀਅਮ ਆ, ਉਹ ਪਹਾੜੀ ਇਲਾਕਾ ਆ। ਪਹਾੜੀ ਇਲਾਕਾ ਆ ਔਰ ਅੰਦਰ ਜਿਹੜੀਆਂ, ਅੰਦਰ ਜਿੱਥੇ ਜਾਂਦੀ ਆ, ਜਿੱਦਾਂ ਹੁਣ ਬੰਬਰ ਆ ਰਹੇ ਆ ਇਹਨਾਂ ਦੇ। ਠੀਕ ਹੈ ਨਾ?
ਜੀ।
B-2 ਬੰਬਰਸ ਜਿਹੜੇ ਆ ਅਮਰੀਕਾ ਦੇ ਜਿਹੜੇ ਇਹਨਾਂ ਨੇ ਇਸਤੇਮਾਲ ਕੀਤੇ ਆ, ਉਹ ਤਕਰੀਬਨ 60-70 ਫੁੱਟ ਥੱਲੇ ਚਲੇ ਜਾਂਦੀ ਹੈ।
ਅਮਰੀਕਾ ਦੇ ਵੱਲੋਂ। ਫੁੱਟ ਥੱਲੇ
ਉਹਦੇ ਨਾਲ ਕੀ ਹੋ ਜਾਂਦਾ ਕਿ ਇਹ ਉੱਥੇ ਤੱਕ ਪਹੁੰਚ ਨਹੀਂ ਸਕਦੇ। ਔਰ ਉਦੋਂ ਪਹਿਲਾਂ ਇਹਨਾਂ ਨੇ ਸ਼ਿਫਟ ਵੀ ਕਰ ਲਿਆ। ਤਾਂ ਕਰਕੇ ਹੁਣ ਜੇ ਦੋਨੋਂ ਸਾਈਡਾਂ ਦਾ ਕਲੇਮ ਹੈ ਔਰ ਕਾਊਂਟਰ ਕਲੇਮ ਹੈ।
ਯਾਨੀ ਕਿ ਈਰਾਨ ਕਹਿੰਦਾ ਕਿ ਸਾਡਾ ਨੁਕਸਾਨ ਨਹੀਂ
ਸਾਡਾ ਨੁਕਸਾਨ ਕੋਈ ਨਹੀਂ ਹੋਇਆ, ਬਈ ਤੁਸੀਂ ਹਮਲਾ ਬੜਾ ਕੀਤਾ, ਪਰ ਸਾਡਾ ਨੁਕਸਾਨ ਕੋਈ ਗੱਲ ਨਹੀਂ ਹੋਇਆ, ਹੁਣ ਤੁਹਾਡੇ ਨਾਲ ਰਿਟੈਲੀਏਟ ਕਰਾਂਗੇ। ਅੱਛਾ, ਜਿਹੜੇ US ਵਾਲੇ ਕਹਿਣ ਲੱਗ ਪਏ ਆ, ਉਹ ਕਹਿਣ ਲੱਗ ਪਏ ਆ, ਜਿਹੜਾ ਟਰੰਪ ਨੇ ਸਪੀਚ ਦਿੱਤੀ, ਉਹਦੇ ਬਾਅਦ ਔਰ ਸਾਰਾ ਕੁਛ ਕਿਹਾ, ਉਹਦੇ ਹਿਸਾਬ ਨਾਲ ਇਹਨਾਂ ਨੇ ਸਾਰਿਆਂ ਨੂੰ ਖਤਮ ਕਰਤਾ। ਜਿੰਨੇ ਅੱਡੇ ਆ, ਸਾਰੇ ਇਹਨਾਂ ਨੇ ਖਤਮ ਕਰ ਦਿੱਤੇ। ਹੁਣ ਜਿਸ ਵੇਲੇ ਇਹ ਚੀਜ਼ ਆ ਗਈ, ਇਹਦਾ ਮਤਲਬ ਨਾ ਇਹ ਵੀ ਨਹੀਂ ਝੁਕੇ ਤਾਂ ਉਹ ਵੀ ਨਹੀਂ ਝੁਕੇ। ਉਹ ਕਹਿ ਰਹੇ ਅਸੀਂ ਕਰਤਾ, ਦੂਜਾ ਮੰਨਦਾ ਨਹੀਂ, ਉਹ ਕਹਿੰਦਾ ਅਸੀਂ ਤਾਂ ਇੱਥੇ ਹਾਂ, ਤੁਹਾਨੂੰ ਰਿਟੈਲੀਏਸ਼ਨ ਬਾਅਦ 'ਚ ਕਰਾਂਗੇ।
ਬਿਲਕੁਲ, ਜਿਵੇਂ ਇਰਾਨ ਦੇ ਵੱਲੋਂ ਕਤਰ ਦੇ ਵਿੱਚ ਜਾ ਕੇ ਅਮਰੀਕਾ ਦੇ ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ, ਟਰੰਪ ਕਹਿੰਦੇ ਸੀ ਕਿ ਜੇ ਇਰਾਨ ਨੇ ਰਿਟੈਲੀਏਟ ਕੀਤਾ ਤਾਂ ਫਿਰ ਇਹਦੇ ਨਤੀਜੇ ਭਿਆਨਕ ਹੋਣਗੇ, ਪਰ ਉਸ ਤੋਂ ਅਚਾਨਕ ਬਾਅਦ ਟਰੰਪ ਹੋਣਾਂ ਦਾ ਟਵੀਟ ਆ ਜਾਂਦਾ ਕਿ ਸੀਜ਼ ਫਾਇਰ ਦੋਵੇਂ ਮੁਲਕ ਕਰ ਰਹੇ ਨੇ। ਕੀ ਇਹ ਮੰਨਿਆ ਜਾਏ ਕਿ ਅਮਰੀਕਾ ਬੈਕ ਸਟੈਪ ਤੇ ਚਲਾ ਗਿਆ, ਔਰ ਕਿਉਂ ਚਲਾ ਗਿਆ ਫਿਰ ਇਹ?
ਹਾਂ, ਦੇਖੋ, ਇਹ ਬਹੁਤ ਮੇਰੇ ਹਿਸਾਬ ਨਾਲ ਜਿਹੜਾ ਹੈ, ਜਿਵੇਂ ਕਿ ਜਿੰਨਾ ਵੀ ਜੋ ਪਬਲਿਕ ਦੇ ਇਨਫੋਰਮੇਸ਼ਨ 'ਚ ਆਈ ਹੈ ਔਰ ਸਾਰੀ ਚੀਜ਼ ਜਿਹੜੀ ਅਸੀਂ ਵੀ ਦੇਖਿਆ ਆਰਮੀ ਦੇ ਵਿੱਚ ਵੀ ਕੀ ਚੀਜ਼ ਹੈ, ਕਿੱਦਾਂ ਨਹੀਂ ਹੈ। ਇੱਕ ਹੁੰਦਾ ਆ ਕਿ ਇੱਕ ਦੂਜੇ ਤੇ ਆਫੈਂਸਿਵ ਰਹਿਣਾ। ਆਫੈਂਸਿਵ ਰਹਿਣਾ। ਹਾਂ, ਆਫੈਂਸਿਵ ਰਹਿ ਕੇ ਸਾਈਕੋਲੋਜੀਕਲ ਵਾਰਫੇਅਰ ਖੇਲਣੀ।
ਚੜ੍ਹਾਈ ਕਰਕੇ।
ਚੜ੍ਹਾਈ ਕਰਕੇ ਇਹ ਕੰਮ ਕਰਨੀ। ਉਹ ਟਰੰਪ ਮੇਰੇ ਖਿਆਲ ਚ ਅਮਰੀਕਾ ਹੁਣ ਇਹੋ ਕਰ ਰਹੇ ਸੀ। ਇਜ਼ਰਾਈਲ ਆਪਣਾ ਇਹ ਰਿਹਾ, ਹਾਂ, ਇਰਾਕ, ਇਰਾਨ ਜਿਹੜੀ ਆ, ਇਰਾਨ ਨੇ ਆਪਣਾ ਸਾਰਾ ਸਾਰਾ ਕੁਝ ਕਰਕੇ ਔਰ ਉਹਨਾਂ ਨੇ ਇਹਨਾਂ ਨੂੰ ਇਨਫੋਰਮ ਵੀ ਕਰਤਾ ਸੀ, ਕਤਰ ਨੂੰ ਵੀ ਕਹਿ ਦਿੱਤਾ ਕਿ ਅਸੀਂ ਤੁਹਾਡੇ ਏਅਰ ਸਪੇਸ ਦੇ ਵਿੱਚ ਆਵਾਂਗੇ, ਅਸੀਂ ਮਾਰਨੇ ਆ ਔਰ ਤੁਹਾਡਾ ਨੁਕਸਾਨ ਨਹੀਂ ਕਰਾਂਗੇ ਅਸੀਂ ਸਿਰਫ ਦੂਜੇ ਦਾ। ਔਰ ਆਪਣੇ ਅਲਾਈਜ਼ ਨੇ ਵੀ ਉਹਨਾਂ ਦੇ ਜਿਹੜੇ ਆ, ਜਦੋਂ ਤੁਹਾਡੇ ਸਾਊਦੀ ਅਰੇਬੀਆ ਤੇ ਲੀਬੀਆ ਤੇ ਇਹ ਜਿੰਨੇ ਕੰਟਰੀਜ਼ ਇਹਨਾਂ ਦੇ ਆਲੇ ਦੁਆਲੇ ਇਹਨਾਂ ਦੇ ਨਾਲ ਸੀ, ਜੋ ਉੱਥੇ ਤੱਕ ਜਿਹੜੀ ਚੀਜ਼ ਹੈ, ਇਹਨਾਂ ਨੇ ਫਿਰ ਅਟੈਕ ਕੀਤਾ। ਹੁਣ ਅਟੈਕ ਕੀਤਾ, ਰਾਤ ਨੂੰ ਅਟੈਕ ਕੀਤਾ, ਸ਼ਾਮ ਨੂੰ 9 ਵਜੇ ਦੇ ਕਰੀਬ। 9 ਵਜੇ ਦੇ ਕਰੀਬ ਅਟੈਕ ਕੀਤਾ। 3 ਵਜੇ ਦਾ ਹੀ ਇਹ ਰੌਲਾ ਪਾਤਾ ਕਿ ਦੂਸਰੋ ਕਰੋ ਇਹ ਸੀਜ਼ ਫਾਇਰ।
ਸੀਜ਼ ਫਾਇਰ।
ਔਰ ਉਦੋਂ ਇੱਕ ਦਿਨ ਪਹਿਲਾਂ ਹੀ ਸ਼ਾਮ ਨੂੰ ਉਹ ਕਹਿ ਰਿਹਾ ਸੀ ਕਿ ਅਸੀਂ ਆਇਤੁੱਲਾ ਨੂੰ ਵੀ ਸੌਰਟ ਆਊਟ ਕਰ ਦੇਣਾ। ਇਹਦਾ ਸਾਨੂੰ ਪਤਾ ਕਿੱਥੇ ਬੈਠਾ ਹੈ, ਕੀ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਕੀ ਕਰ ਰਿਹਾ। ਸੁਪਰੀਮ ਲੀਡਰ ਹੈ ਉਹਨਾਂ ਦਾ।
ਬਿਲਕੁਲ, ਹਾਂ।
ਕਿ ਅਸੀਂ ਜਿਸ ਵੇਲੇ ਸਾਡਾ ਦਿਲ ਕੀਤਾ, ਅਸੀਂ ਉਸ ਵੇਲੇ ਇਹਨੂੰ ਮਾਰਾਂਗੇ ਆਪਣੀ ਮਰਜ਼ੀ ਨਾਲ। ਠੀਕ ਹੈ ਨਾ?
ਬਿਲਕੁਲ।
ਤੇ ਉਹਦੇ ਨਾਲ ਇਹਨਾਂ ਨੇ ਨਾ ਡਰੇ ਨਾ ਧਮਕੇ।
ਇਹ ਤਾਂ ਬਹੁਤ ਵੱਡਾ ਮੈਸੇਜ ਆਊਗਾ ਮੈਨੂੰ ਲੱਗਦਾ ਕਿ ਇੰਟਰਨੈਸ਼ਨਲੀ ਕਿ ਅਮਰੀਕਾ ਨੂੰ ਇਸ ਪੱਧਰ ਤੇ ਮੈਨੂੰ ਲੱਗਦਾ ਕਿਸੇ ਕੰਟਰੀ ਨੇ ਜਵਾਬ ਦਿੱਤਾ ਹੋਵੇ, ਬਹੁਤ ਸਾਲਾਂ ਬਾਅਦ ਇਵੇਂ ਦਾ ਮੈਸੇਜ ਗਿਆ ਹੋਊਗਾ ਕਿ ਇੱਕ ਸੁਪਰ ਕੰਟਰੀ ਜਿਹਨੂੰ ਕਿਹਾ ਜਾਂਦਾ ਹੈ ਅਮਰੀਕਾ ਨੂੰ, ਤਾਂ ਇਹ ਉਸ ਤਰੀਕੇ ਦੇ ਨਾਲ ਵੀ ਪ੍ਰਭਾਵ ਪਾਉਣ ਦੀ ਕੋਸ਼ਿਸ਼ ਹੋਈ ਹੈ।
ਹਾਂ, ਬਿਲਕੁਲ ਹੋ ਰਹੀ ਹੈ। ਬਿਲਕੁਲ ਹੋ ਨਹੀਂ ਗਈ। ਦੇਖੋ, ਹੁਣ ਤੁਸੀਂ ਕੰਟਰੇਰੀ ਐਗਜ਼ਾਮਪਲਸ ਲੈ ਲਓ। ਅਸੀਂ ਸਾਰੇ ਕਹਿੰਦੇ ਸੀ ਰਸ਼ੀਆ, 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 ਨਾਲ ਯੂਕਰੇਨ। ਯੂਕਰੇਨ ਨੂੰ ਵਿਚਾਰੇ ਨੂੰ ਇਦਾਂ ਸਮਝਦੇ ਸੀ ਕਿ ਇਹ ਤਾਂ ਬਹੁਤ ਥੱਲੇ ਆ। ਔਰ ਸਾਰੀ ਦੁਨੀਆ ਦਾ ਇਹ ਸੀ ਕਿ 15-20 ਦਿਨਾਂ ਦੇ ਵਿੱਚ ਰਸ਼ੀਆ ਨੇ ਯੂਕਰੇਨ ਨੂੰ ਖਤਮ ਕਰ ਦੇਣਾ। 3, 3.5 ਸਾਲ ਹੋ ਗਏ ਆ। ਕਿਤੇ ਗਏ? ਮੁਲਕ ਮੁੱਕਦੇ ਆ? ਅੱਛਾ, ਉਹਦੇ ਵਿੱਚ ਕਿਉਂਕਿ ਫਿਰ ਹੋਰ ਡਿਪਲੋਮੇਸੀਜ਼ ਚੱਲਦੀਆਂ, ਇਹ ਉਹ ਚੱਲਦੀਆਂ, ਲੋਕ ਹਥਿਆਰ ਤੁਹਾਨੂੰ ਦੇਣਾ ਸਪੋਰਟ ਕਰ ਦਿੰਦੇ ਆ, ਇਹ ਉਹ ਕਰਦੇ, ਤਾਂ ਅੱਗੇ ਤੋਂ ਅੱਗੇ ਗੱਲ ਹੋਏਗੀ। ਉਹੀ ਕੰਮ ਹੁਣ ਅਮਰੀਕਾ ਦਾ ਹੋਇਆ। ਅਮਰੀਕਾ ਦਾ ਬੋਲਬਾਲਾ ਬਹੁਤ ਸੀ। ਔਰ ਉਹ ਆਪਣੇ ਆਪ ਤੋਂ ਵਿੱਤ ਤੋਂ ਬਾਹਰ ਦਿਸਣ ਲੱਗ ਪਏ। ਔਰ ਉਹ ਤਕਰੀਬਨ ਜਿਹੜਾ ਕਿ ਇਹਨਾਂ ਨੂੰ ਡਿਪਲੋਮੇਸੀ ਦੇ ਵਿੱਚ ਮੇਰੇ ਖਿਆਲ 'ਚ, ਖੈਰ ਉਹਨਾਂ ਦੇ ਤਾਂ ਬਹੁਤ ਦੂਸਰੇ, ਡਿਪਲੋਮੇਸੀ ਦੇ ਵਿੱਚ ਇਹਨਾਂ ਨੇ ਥੋੜ੍ਹੀ ਜਿਹੀ ਸੱਟ ਖਾ ਲਈ ਹੈ। ਸੱਟ ਖਾ ਲਈ ਹੈ ਡਿਪਲੋਮੇਸੀ ਦੇ ਵਿੱਚ ਔਰ ਇਹਨਾਂ ਨੂੰ ਟਾਈਮ ਲੱਗੇਗਾ। ਜਿਹੜਾ ਪਹਿਲਾਂ ਖੌਫ ਸੀ ਦੁਨੀਆ ਦੇ ਵਿੱਚ ਵੀ ਅਮਰੀਕਾ ਆ ਗਿਆ ਤੇ ਇਹ ਗੱਲ ਸੁਪਰ ਪਾਵਰ ਕੰਟਰੀ ਹੈ, ਉਹ ਹੁਣ ਖਤਮ ਹੋ ਗਈ।
ਕੰਟਰੀ ਹੈ।
ਇਜ਼ਰਾਈਲ ਦੇ ਆਪਾਂ ਕਹਿੰਦੇ ਸੀ ਇਹਨਾਂ ਦੀ ਜੀ ਜਿਹੜੀ ਮੋਸਾਦ ਆ, ਹੁਣ ਮੋਸਾਦ ਵਾਲੇ ਆ, ਇਹਨਾਂ ਦੀ ਇੰਟੈਲੀਜੈਂਸ ਬਹੁਤ ਜ਼ਿਆਦਾ ਹੈ, ਦੂਜਾ ਬਹੁਤ ਆ, ਹਾਂ, ਡਰੋਨ ਆ, ਅਸੀਂ ਇਜ਼ਰਾਈਲ ਬਿਲਕੁਲ ਸੇਫ ਆ। ਹੁਣ ਇਜ਼ਰਾਈਲ ਦਾ ਵੀ ਉਹ ਸਾਰਾ ਦਿਮਾਗ ਦੇ ਲੋਕਾਂ ਦੇ ਵਿੱਚ ਇੰਪ੍ਰੈਸ਼ਨ ਸੀ, ਉਹ ਵੀ ਖਤਮ ਹੋ ਗਿਆ। ਹੈ ਨਾ? ਤੇ ਦੋਨੋਂ ਚੀਜ਼ਾਂ ਜਿਹੜੀਆਂ ਮਿਲਾ ਕੇ ਜੇ ਤੁਸੀਂ ਦੇਖੋ ਤਾਂ ਨੁਕਸਾਨ ਸਾਈਕੋਲੋਜੀਕਲੀ ਵੀ, ਫਿਜ਼ੀਕਲੀ ਵੀ ਔਰ ਆਪਣਾ ਲੋਕਾਂ ਦੇ ਉੱਤੇ ਵੀ, ਜਿਹੜੀ ਉਹਨਾਂ ਦੀ ਛਵੀ ਸੀ, ਉਹ ਖਤਮ ਹੋ ਰਹੀ ਹੈ।
ਅਮਰੀਕਾ ਦੀ ਜਿਹੜੀ ਇੱਕ ਛਵੀ ਬਣੀ ਹੋਈ ਸੀਗੀ, ਉਹਨੂੰ ਠੇਸ ਇਹ ਪਹੁੰਚ ਗਈ ਹੈ। ਜਿਵੇਂ ਹੁਣ ਫਿਰ ਸੀਜ਼ਫਾਇਰ ਤਾਂ ਖਤਮ ਹੋ ਗਿਆ ਜਦੋਂ ਇਰਾਨ ਦੇ ਵੱਲੋਂ ਦੁਬਾਰਾ ਮਿਜ਼ਾਈਲਾਂ ਸਿੱਟ ਦਿੱਤੀਆਂ ਗਈਆਂ। ਹੁਣ ਇਜ਼ਰਾਈਲ ਵੀ ਬਦਲਾ ਇਸ ਚੀਜ਼ ਦਾ ਜੇਕਰ ਲੈਂਦਾ ਹੈ, ਤਾਂ ਫਿਰ ਸਮਝਿਆ ਜਾਵੇ ਕਿ ਇਹ ਫਿਰ ਜੰਗ ਤੀਜੇ ਵਿਸ਼ਵ ਯੁੱਧ ਨੂੰ ਸ਼ੁਰੂ ਹੋ ਗਈ ਹੈ।
ਹਾਂ, ਦੇਖੋ, ਯੁੱਧ ਤਾਂ ਮੈਂ ਤੇ ਹੋਰ ਯੁੱਧ ਕੀ ਹੁੰਦਾ? ਵਰਲਡ ਵਾਰ 1, ਵਰਲਡ ਵਾਰ 2, ਜਿਹੜੀਆਂ ਦੂਜੀਆਂ ਛੋਟੀ ਛੋਟੀ ਜਗ੍ਹਾ ਤੋਂ ਸ਼ੁਰੂ ਹੋਈਆਂ, ਸਾਰੇ ਫਿਰ ਜਿਹੜੀਆਂ ਹੈਗੀਆਂ ਕੰਟਰੀਜ਼, ਉਹ ਆਪਣੇ ਆਪ ਵਿੱਚ ਜੁੜਦੇ ਰਹੇ, ਜੁੜਦੇ ਰਹੇ, ਲੜਾਈ ਅੱਗੇ ਤੋਂ ਅੱਗੇ ਵੱਧਦੀ ਗਈ। ਉਹੀ ਚੀਜ਼ ਇੱਥੇ ਹੋਈ ਆ। ਹੁਣ ਜੇ ਤੁਸੀਂ ਪਿੱਛੇ ਦੇਖੋ ਥੋੜ੍ਹੇ ਜਿਹੇ 2 ਮਹੀਨੇ ਦੇ ਵਿੱਚ ਟਰੰਪ ਕਿੱਥੇ ਗਏ? ਸਾਰੇ ਮੁਹੰਮਡਨ ਕੰਟਰੀਜ਼ ਦੇ ਵਿੱਚ ਚੱਕਰ ਲਾ ਕੇ ਆਏ ਸੀ। ਅਖੀਰ ਦੇ ਵਿੱਚ ਹੁਣ ਆ ਕੇ ਪਾਕਿਸਤਾਨ ਦੇ ਨਾਲ ਮਿਲਿਆ। ਪਾਕਿਸਤਾਨ ਦੇ ਨਾਲ ਉਹਦਾ ਸਮਝੌਤਾ ਸਿਰਫ ਇਹ ਹੋਇਆ, ਹੁਣ ਤਾਂ ਬਾਹਰ ਆ ਗਿਆ, ਵੀ ਅਸੀਂ ਤੁਹਾਡੀ ਪਾਕਿਸਤਾਨ ਦੀ ਏਅਰ ਸਪੇਸ ਯੂਜ਼ ਕਰਾਂਗੇ ਇਨ ਜਹਾਜ਼ਾਂ ਲਈ, ਆਪਣੇ ਉੱਥੇ ਲੈ ਕੇ ਜਾਣ ਲਈ। ਤੇ ਜਿਸ ਵੇਲੇ ਉਹ ਏਅਰ ਸਪੇਸ ਤੁਸੀਂ ਇਹ ਲੈਣੀ ਸ਼ੁਰੂ ਕਰਤਾ, ਇਹਦਾ ਮਤਲਬ ਕਿ ਤੁਹਾਡਾ ਸਾਰੇ ਦਾ ਸਾਰਾ ਕੰਮ ਖਤਮ ਹੈ।
ਹਾਂ, ਬਿਲਕੁਲ।
ਹੁਣ ਸੇ ਉਹ ਕੰਮ ਹੋ ਗਿਆ, ਸਮਝੇ ਨਾ? ਨਾਓ ਅਸੀਂ ਇੱਥੇ ਆਏ ਸੀ ਇਸ ਗੱਲ ਤੇ।
ਤੀਜੇ ਵਿਸ਼ਵ ਯੁੱਧ।
ਵਿਸ਼ਵ। ਹੁਣ ਜਿਸ ਵੇਲੇ ਤੁਸੀਂ ਇਹ ਪੂਰੀ ਅੱਧੀ ਤੇ ਇੱਕ ਇਹਨਾਂ ਦੇ ਅਲਾਈਜ਼ ਹੋ ਗਏ, ਦੂਜੇ ਆ ਗਏ ਨਾਲ ਦੀਆਂ ਜਿਹੜੀਆਂ ਮੁਸਲਮਾਨੀ ਕੰਟਰੀਜ਼, ਉਹ ਹੋ ਗਈਆਂ। ਇੱਧਰਲੇ ਪਾਸਿਓਂ ਅਫਗਾਨਿਸਤਾਨ ਪੂਰੇ ਦਾ ਪੂਰਾ ਐਂਟੀ ਪਾਕਿਸਤਾਨ ਆ। ਇਹ ਵੀ ਦੂਸਰੇ ਹੋ ਗਿਆ। ਇੰਡੀਆ ਇੱਕ ਪਾਸੇ ਆ।
ਇਹਦੇ 'ਚ ਇਹ ਵੀ ਸਵਾਲ ਹੈ, ਲੋਕ ਜਾਣਨਾ ਚਾਹੁੰਦੇ ਨੇ ਕਿ
ਹਾਂ, ਜਿਹੜਾ ਇਹ ਕਰਕੇ ਜਿਸ ਵੇਲੇ ਤੁਸੀਂ ਇਹ ਸਾਰਾ ਦੇਖੋ ਤਾਂ ਆਟੋਮੈਟਿਕਲੀ ਕੋਰੀਆ ਹੁਣ ਕੀ ਕਰ ਰਿਹਾ? ਹੁਣ ਦੂਸਰੇ ਦੇ ਵਿੱਚ ਕੋਰੀਆ ਵੀ ਇੱਕ ਇਸ ਵੇਲੇ ਉਹਨਾਂ ਦੇ ਕੋਲ ਵੀ ਇਹ ਹੈਗੇ ਆ, ਬੰਬਸ ਹੈਗੇ ਆ। ਹੁਣ ਜਿਹੜੀ ਲੇਟੈਸਟ ਇਨਫੋਰਮੇਸ਼ਨ ਹੈ, ਉਹਦੇ ਵਿੱਚ ਕੀ ਹੋ ਗਿਆ? ਰਸ਼ੀਆ, ਚਾਈਨਾ, ਕੋਰੀਆ, ਇਹਨਾਂ ਸਾਰਿਆਂ ਨੇ ਸ਼ੁਰੂ ਕਰਤਾ ਵੀ ਅਸੀਂ ਇਰਾਨ ਨੂੰ ਸਪੋਰਟ ਕਰਦੇ ਹਾਂ।
ਰਾਈਟ।
ਹੁਣ ਕਸਰ ਕੀ ਰਹਿ ਗਈ ਵਰਲਡ ਵਾਰ ਦੀ? ਇਹ ਤਾਂ ਹੁਣ ਅੱਗੇ ਨੂੰ ਵਧਾਉਣ ਵਾਲੀ ਗੱਲ ਆ, ਪਰ ਜਿਹੜੀ ਇਹ ਲਿਖਾਈ ਹੈ, ਜਿਹੜੀ ਸੋਚ ਆ, ਉਹ ਹੁਣ ਇਸ ਪਾਸੇ ਨੂੰ ਜਾ ਚੁੱਕੀ ਹੈ।
ਇਹਦੇ 'ਚ ਜੇਕਰ ਇਹ ਅੱਗੇ ਕੰਮ ਵਧਦਾ ਗਿਆ, ਹੁਣ ਜਿਵੇਂ ਕਿਹਾ ਤਾਂ ਜਾ ਰਿਹਾ ਕਿ ਰਸ਼ੀਆ ਔਰ ਚਾਈਨਾ ਵੀ ਸਪੋਰਟ ਕਰ ਰਿਹਾ ਇਰਾਨ ਦੀ, ਭਾਰਤ ਦਾ ਸਟੈਂਡ ਕਿੱਧਰ ਰਹੇਗਾ ਫਿਰ?
ਹਾਂ, ਦੇਖੋ, ਸਾਡਾ ਹੁਣ ਇਸ ਵੇਲੇ ਕਈ ਲੋਕ ਕਹਿੰਦੇ ਜੀ ਬੜਾ ਨਿਊਟਰਲ, ਇਸ ਕਰਕੇ ਕਹਿੰਦੇ ਆ ਸਾਰੇ ਜਣੇ, ਇੰਡੀਆ ਜਿਹੜੀ ਪਹਿਲਾਂ ਤਾਂ ਅਸੀਂ ਨਾਨ ਅਲਾਈਨਡ ਕੰਟਰੀ ਆ ਸ਼ੁਰੂ ਤੋਂ ਹੀ। ਅਸੀਂ ਆਪਣੇ ਨਾਨ ਅਲਾਈਨਮੈਂਟ ਸਾਡਾ ਕਿਸੇ ਨਾਲ ਨਹੀਂ ਆ। ਚਲੋ, ਪਹਿਲੀ ਗੱਲ ਤਾਂ ਹੁਣ ਮੁਕਾ ਦਿਓ, ਕਿਉਂਕਿ ਹੁਣ ਜਿਹੜੀ ਗੱਲ ਇਹ ਆ ਕਿ ਇਹ ਜਿਹੜਾ ਭਾਰਤ ਦਾ ਸਾਡਾ ਸਟੈਂਡ ਆ, ਸਾਡੇ ਰਿਲੇਸ਼ਨਸ ਇਰਾਨ ਦੇ ਨਾਲ ਵੀ ਬਹੁਤ ਅੱਛੇ ਆ, ਅਮਰੀਕਾ ਦੇ ਨਾਲ ਵੀ ਸਾਡੇ ਬਹੁਤ ਅੱਛੇ ਆ, ਇਜ਼ਰਾਈਲ ਦੇ ਨਾਲ ਬਹੁਤ ਹੀ ਅੱਛੇ ਰਿਲੇਸ਼ਨਸ ਆ। ਹੁਣ ਸਾਰੀਆਂ ਚੀਜ਼ਾਂ ਜਿਸ ਵੇਲੇ ਦੇਖੋ ਤਾਂ ਤਕਰੀਬਨ ਜਿਸ ਵੇਲੇ ਵੇਇੰਗ ਕਰੋ ਜਾਂ ਪਾਲਿਸੀ ਲਿਆਓ, ਫਿਰ ਇਹ ਬੜਾ ਡਿਫਿਕਲਟ ਹੋ ਜਾਂਦਾ ਕਿ ਅਸੀਂ, ਫਿਰ ਕੀ ਹੋ ਜਾਂਦਾ, ਪੀਸ ਮੇਕਿੰਗ ਵਾਲੇ ਰੋਲ ਤੇ ਆ ਜਾਂਦੇ ਤੁਸੀਂ ਵੀ ਸਾਡਾ ਕੰਮ ਇਹ ਆ ਵੀ ਯਾਰ ਇਹ ਵੀ ਮੇਰਾ ਦੋਸਤ ਹੈ, ਕਿ ਵਿਚੋਲੇ ਦਾ ਕੰਮ ਕਰ ਲੈਂਦੇ ਆ।
ਬਿਲਕੁਲ, ਹਾਂ।
ਤੇ ਮੇਰੇ ਹਿਸਾਬ ਨਾਲ over a period of time India the role ਸਮਝੌਤਾ ਕਰਾਉਣ ਦੇ ਵਿੱਚ ਬਹੁਤ ਅੱਡੀ ਕ੍ਰੀਏਟ ਹੋਏਗਾ।
ਮੀਡੀਏਟਰ।
ਔਰ ਕਿਉਂਕਿ ਦੋਨੋਂ ਹੀ ਰਿਸਪੈਕਟ ਕਰਦੇ ਆ। ਇਰਾਨ ਵਾਲਿਆਂ ਨੇ ਵੀ ਹੁਣ ਜਿਹੜੀਆਂ ਸਟੇਟਮੈਂਟਸ ਦਿੱਤੀਆਂ, ਉਹਨਾਂ ਦਾ ਅੰਬੈਸਡਰ ਅੱਜ ਸਵੇਰੇ ਗੱਲ ਕਰ ਰਿਹਾ ਸੀ, ਉਹ ਕਹਿੰਦਾ ਅਸੀਂ ਬਹੁਤ ਰਿਸਪੈਕਟ ਕਰਦੇ ਹਾਂ, ਇਹ ਆ, ਸਾਡਾ ਟ੍ਰੇਡ ਬਹੁਤ ਆ। 40% ਆਫ ਜਿਹੜਾ ਚਾਵਲ ਆ, ਉਹ ਇਰਾਨ ਨੂੰ ਇੰਡੀਆ ਦਿੰਦੀ ਹੈ।
ਜੀ।
ਡੀਜ਼ਲ ਕਿੰਨਾ ਹੈ, ਮਤਲਬ ਪੈਟਰੋਲੀਅਮ ਕਿੰਨਾ ਹੈ, ਤੇ ਹੋਰ ਚੀਜ਼ਾਂ ਵੀ ਜਿਹੜੀਆਂ ਆ ਸਾਰੀਆਂ ਪਾ ਕੇ।
ਪੈਟਰੋਲੀਅਮ ਕਿੰਨਾ। ਜੇਕਰ ਇਹ ਜੰਗ ਇਸੇ ਤਰੀਕੇ ਨਾਲ ਜਾਰੀ ਰਹਿੰਦੀ ਹੈ ਤਾਂ ਇੱਕ ਵੱਡਾ ਹਿੱਸਾ ਜਿਹੜਾ ਪੈਟਰੋਲੀਅਮ ਦਾ ਇਰਾਨ ਤੋਂ ਨਿਕਲਦਾ ਹੈ, ਇਹਦੇ ਉੱਪਰ ਇਹ ਵੀ ਫਿਰ ਪੂਰੀ ਦੁਨੀਆ ਦੇ ਉੱਪਰ ਅਸਰ ਦਿਖਾਈ ਦੇਗਾ ਇਹਦਾ?
ਆਲਰੇਡੀ ਪੈ ਗਿਆ। ਆਲਰੇਡੀ ਜਿਹੜੀ ਬੈਰਲ ਆ, ਉਹ 3% ਤੋਂ 7% ਕਾਸਟ ਹੋ ਗਈ ਹੈ। ਔਰ ਉਹ ਹੌਲੀ ਹੌਲੀ ਹੁਣ ਉਹ ਕਹਿ ਰਹੇ ਸੀ ਵੀ ਅੱਜ ਦੇ ਦਿਨ ਦੇ ਵਿੱਚ ਹੋ ਸਕਦਾ ਕਿ ਆਫਟਰ ਸਮਝੌਤੇ ਦੇ ਬਾਅਦ ਇੱਕਦਮ 1%, 2%, 3% ਸ਼ਾਇਦ ਘਟ ਜਾਏ, ਪਰ ਜੇ ਹੁਣ ਜਿਹੜਾ ਹੁਣ ਹੋ ਗਿਆ, ਉਹਦੇ ਨਾਲ ਮੁੜ ਕੇ ਉੱਥੇ ਹੀ ਫੇਰ ਉੱਥੇ ਹੀ ਗੱਲ ਆ ਜਾਣੀ ਹੈ। ਅੱਛਾ, ਉਧਰੋਂ ਕਤਾਰ ਔਰ ਇਹਨਾਂ ਨੇ ਕਹਿ ਦਿੱਤਾ ਹੈ, ਇਰਾਨ ਨੇ ਕਹਿ ਦਿੱਤਾ ਆ, ਇਹਨਾਂ ਦੇ ਕੋਲ ਨਾ ਇੱਕ ਜਿੱਦਾਂ ਆਪਣੀ ਸ੍ਰੀਲੰਕਾ ਦੇ ਨਾਲ ਸਟ੍ਰੇਟ ਜਾਂਦੀ ਆ, ਉਹ ਡੋਮੀਨੇਟ ਕਰਦੀ ਹੈ ਪੂਰੀ ਸਮੁੰਦਰ ਨੂੰ, ਇਹ ਸਮੁੰਦਰ ਨੂੰ। ਉਹ ਇਹਨਾਂ ਦੇ ਵਿੱਚ ਹੀ ਆਉਂਦੀ ਹੈ। ਹਾਂ, ਹੁਨਾਜ਼ ਜਿਹਨੂੰ ਕਹਿੰਦੇ ਆ। ਅੱਛਾ, ਉਹ ਜੇ ਇਹਨਾਂ ਨੇ ਬਲੌਕ ਕਰਤੀ, ਇੰਨਾ ਟ੍ਰੇਡ ਜਿਹੜਾ ਪੈਟਰੋਲੀਅਮ ਦਾ ਜਾਂਦਾ ਹੈ, ਉਹ ਉੱਥੇ ਦਾ ਉੱਥੇ ਹੀ ਬੰਦ ਹੋ ਜਾਏਗਾ।
ਹਾਂ, ਨੁਕਸਾਨ ਜਿਹੜਾ ਉਹ ਪੂਰੀ ਦੁਨੀਆ ਦੇ ਕਈ ਮੁਲਕਾਂ ਨੂੰ ਜਿਹੜਾ ਉਹ ਝੱਲਣਾ ਪਏਗਾ।
ਪੂਰੀ ਦੁਨੀਆ ਬਹੁਤ, ਬਹੁਤ।
ਬ੍ਰਿਗੇਡੀਅਰ ਸਾਹਿਬ, ਜੇ ਅਖੀਰ ਦੇ ਵਿੱਚ ਅਸੀਂ ਸਿੱਟਾ ਜਿਹਾ ਕੱਢ ਕੇ ਵੇਖਣਾ ਹੋਏ ਇਹਦਾ, ਹੁਣ ਜਿਵੇਂ 12 ਦਿਨ ਤੱਕ ਦਾ ਇਹ ਯੁੱਧ ਚੱਲਿਆ, ਜੰਗ ਹੋਈ, ਇਹਦੇ 'ਚ ਇਰਾਨ ਕਹਿੰਦਾ ਕਿ ਸਾਡਾ ਕੋਈ ਨੁਕਸਾਨ ਨਹੀਂ, ਅਮਰੀਕਾ ਕਹਿੰਦਾ ਕਿ ਅਸੀਂ ਯੂਰੇਨੀਅਮ ਦੇ ਤਬਾਹ ਕਰਤਾ ਸਾਰਾ ਕੁਝ, ਪਰ ਜਿਹੜੀਆਂ ਚੀਜ਼ਾਂ ਨੂੰ ਲੈ ਕੇ ਜੰਗ ਸ਼ੁਰੂ ਹੋਈ ਸੀ ਉਹ ਤਾਂ ਫਿਰ ਉੱਥੇ ਧਰੀਆਂ ਧਰਾਈਆਂ ਰਹਿ ਗਈਆਂ ਅਜੇ ਵੀ।
ਹਾਂ, ਉਹ ਹੈ, ਕਿਉਂਕਿ ਜੇ ਹੌਲੀ ਹੌਲੀ ਹੁਣ ਅੱਗੇ ਜਾ ਕੇ ਟਾਈਮ ਦੱਸੇਗਾ ਕਿ ਜਦੋਂ ਹੋਰ ਚੀਜ਼ਾਂ ਬਾਹਰ ਨਿਕਲਦੀਆਂ, ਇਸ ਵੇਲੇ ਅੱਜ ਦੇ ਦਿਨ 'ਚ ਜਦੋਂ ਲੜਾਈ ਪੂਰੀ ਆ, ਕੋਈ ਵੀ ਮੁਲਕ ਫੇਰ ਪਿੱਠ ਨਹੀਂ ਲਾਉਂਦਾ ਹੁੰਦਾ। ਇਹ over a period of time, ਸਾਲ ਲੱਗੇ, 2 ਸਾਲ ਲੱਗੇ ਜਾਂ ਥੋੜ੍ਹਾ ਟਾਈਮ ਲੱਗੇ, ਜਿੱਥੋਂ ਫਿਰ ਪਤਾ ਲੱਗੇਗਾ। ਇਸ ਵੇਲੇ ਉਹਨੇ ਕਹਿ ਦੇਣਾ ਕਿ ਅਸੀਂ ਯੂਰੇਨੀਅਮ ਨੂੰ ਤਬਾਹ ਕਰਤਾ, ਇਰਾਨ ਨੇ ਕਹਿਤਾ ਇੱਥੇ ਵੀ ਅਸੀਂ ਇਹ ਸਾਰੇ ਪਹਿਲਾਂ ਹੀ ਅਲੱਗਾ ਰੱਖਤੇ ਸੀ ਔਰ ਉੱਥੇ ਦੇ ਉੱਥੇ ਇਹ ਖਤਮ ਹੋ ਜਾਣੀ ਹੈ, ਕਿਉਂਕਿ ਮੁਲਕ ਨਹੀਂ ਇੱਕਦਮ ਪਿੱਠ ਲਾਉਂਦੇ ਜਾਂ ਦੂਜਾ ਨਹੀਂ ਕਰ ਸਕਦੇ। ਹੁੰਦੇ ਵੀ ਨਹੀਂ, ਕੌਮਾਂ ਆ, ਕੌਮ ਆ ਵੀ ਪੂਰੀ, ਇਹ ਇਦਾਂ ਨਹੀਂ ਚੱਲਦੀ।
ਅੱਛਾ, ਮੇਰਾ ਇੱਕ ਸਵਾਲ ਹੋਰ ਹੈ ਕਿ ਜਿਵੇਂ ਜੇ ਹਿਸਟਰੀ ਦੇਖੀ ਜਾਏ ਇਰਾਨ ਦੀ, ਇਜ਼ਰਾਈਲ ਦੀ, ਜੋ ਵਰਲਡ ਵਾਰ 2 ਤੋਂ ਬਾਅਦ ਅਮਰੀਕਾ ਨੇ ਕੀਤਾ, ਤਖਤੇ ਪਲਟ ਹੋਏ, ਬਹੁਤ ਕੁਝ ਹੋਇਆ, ਕੀ ਅੱਜ ਵੀ ਉਹ ਸਥਿਤੀ ਤੇ ਖੜਾ ਈਰਾਨ ਜਾਂ ਅਮਰੀਕਾ?
ਬਹੁਤ। ਦੇਖੋ, ਕੱਲ ਕੀ ਪਰਸੋਂ ਪਹਿਲਾਂ ਟਰੰਪ ਨੇ ਕੀ ਕਿਹਾ?
ਇਜ਼ਰਾਈਲ ਨੇ ਪਹਿਲਾਂ ਕੀ ਕਿਹਾ? ਇੱਕ ਦਿਨ ਪਹਿਲਾਂ ਤਾਂ ਇਹ ਕਹਿ ਰਹੇ ਸੀ ਕਿ ਇਹਨੂੰ ਆਇਤੁੱਲਾ ਨੂੰ ਮਾਰਨਾ ਹੈ, ਮਾਰ ਕੇ ਜਿੱਦਾਂ ਸ਼ਾਹ ਦੂਜਾ ਕੀ ਨੂੰ ਕੱਢਿਆ ਸੀ, ਚੇਂਜ ਕੀਤੀ ਅਸੀਂ ਤਖਤਾ ਪਲਟ ਕੀਤਾ, ਅਸੀਂ ਇੱਥੇ ਵੀ ਇਹੀ ਕਰਾਂਗੇ ਇਰਾਨ ਦੇ ਵਿੱਚ, ਔਰ ਨਾਲ ਫਿਰ ਆਪਣੇ ਬੰਦੇ ਲਾ ਕੇ ਜਿਹੜੇ ਸਾਡੇ ਨਾਲ ਦੇ ਆ, ਫਿਰ ਇਰਾਨ ਨੂੰ ਵੱਡਾ ਕਰ, ਮਤਲਬ ਮੁੜ ਕੇ ਰੀਬਿਲਡ ਕਰਾਂਗੇ।
ਤਖਤਾ ਪਲਟ ਕੀਤਾ ਸੀ। ਜਿਵੇਂ ਪਹਿਲਾਂ ਵੈਸਟਰਨ ਕਲਚਰ ਨਜ਼ਰ ਆਉਣ ਲੱਗ
ਹਾਂ, ਵੈਸਟਰਨ ਕਲਚਰ ਆ ਜਾਏ, ਜਿੱਦਾਂ ਸ਼ਾਹ ਵਗੈਰਾ ਇਹ ਸਾਰੇ ਜਿਹੜੇ ਸੀ। ਹੁਣ ਉਹ ਮੌਕਾ ਆਇਆ ਨਹੀਂ, ਉਹ ਤਾਂ ਰਾਤ ਨੂੰ ਪਲਟਾ ਖਾ ਗਏ ਸਾਰੇ ਹੀ।
ਹਾਂ, ਪਰ ਇੱਥੇ ਸਥਿਤੀਆਂ ਬਦਲ ਗਈਆਂ ਹੁਣ।
ਉਹ ਸਥਿਤੀਆਂ ਬਦਲ ਗਈਆਂ, ਸਥਿਤੀਆਂ ਬਦਲ ਗਈਆਂ।
ਹਾਂ, ਯਾਨੀ ਕਿ ਉਹ ਸਮਾਂ ਹੁਣ ਰਿਹਾ ਨਹੀਂ ਨਾ, ਉਹ ਸੁਪਰ ਪਾਵਰ ਕੰਟਰੀ ਦਾ ਹੁਣ ਡਰ ਰਿਹਾ ਇਰਾਨ।
ਇਰਾਨ ਨੂੰ ਬਹੁਤ ਡਰ ਹੈ, ਬਹੁਤ ਇਰਾਨ ਮਤਲਬ ਉਹ ਫਾਰਮੀਡੇਬਲ ਹੈ। ਦੇਖੋ, ਇਸ ਵੇਲੇ ਜਿੰਨੀਆਂ ਇਹਨਾਂ ਦੀਆਂ ਜਗ੍ਹਾ ਜਿਹੜੀਆਂ ਹੈਗੀਆਂ, ਜਿੱਥੇ ਇਹਨਾਂ ਦੇ ਖਾਨਾਂ ਨੇ, ਜਿੱਥੇ ਇਹਨਾਂ ਨੇ ਰੱਖੇ ਹੋਆ, ਸਟੋਰ ਕੀਤੇ ਹੋਆ, ਉਹ ਬਹੁਤ ਹੀ ਸੇਫ ਹੈ, ਬਹੁਤ ਹੀ ਸੇਫ ਹੈ।
ਯਾਨੀ ਕਿ ਇਰਾਨ ਆਪਣੇ ਮਕਸਦ ਦੇ ਵਿੱਚ ਇਸ ਵੇਲੇ ਉਵੇਂ ਦਾ ਉਵੇਂ ਚੱਲ ਰਿਹਾ ਕੰਮ।
ਹਾਂ, ਉਹਨਾਂ ਦੇ ਪੂਰੇ ਵਿੱਚ ਚੱਲ ਰਿਹਾ। ਤੇ ਦੂਸਰਾ ਹੈਗਾ ਪਾਕਿਸਤਾਨ ਦਾ। ਪਾਕਿਸਤਾਨ ਨੇ ਤਾਂ ਮੇਰੇ ਖਿਆਲ 'ਚ ਆਪਣਾ ਸਭ ਕੁਛ ਹੀ ਚੀਜ਼, ਉਹਨਾਂ ਦੀ ਤਾਂ ਡਿਪਲੋਮੇਸੀ ਕੋਈ ਰਹੀ ਨਹੀਂ ਹੁਣ। ਉਹਨਾਂ ਦਾ ਪ੍ਰਾਈਮ ਮਿਨਿਸਟਰ ਕੁਛ ਕਹਿੰਦਾ ਆ, ਚੀਫ ਕੁਛ ਕਹਿ ਰਿਹਾ।
ਇਹ ਵੀ ਗੱਲ ਕਹਿੰਦੇ ਨੇ ਕਿ ਪਾਕਿਸਤਾਨ ਨੇ ਵੀ ਇਰਾਨ ਨਾਲ ਯਾਰਮਾਰ ਕੀਤੀ ਹੈ।
ਹਾਂ, ਯਾਰ ਮਾਰ ਕੀਤੀ ਹੈ ਨਾ। ਯਾਰ ਮਾਰ ਇਦਾਂ ਕੀਤੀ ਆ, ਜਿਸ ਵੇਲੇ ਹੁਣੇ ਹੀ ਸਾਡੇ ਜਿਸ ਵੇਲੇ ਪਹਿਲਗਾਮ ਦਾ ਕੰਮ ਹੋਇਆ, ਜਿਸ ਵੇਲੇ ਇਹ ਸਾਰਾ ਕੀਤਾ ਤੇ ਪਾਕਿਸਤਾਨੀ ਆਪਣਾ ਪੀਐਮ, ਉਹਨੇ ਜਾ ਕੇ ਇਰਾਨ ਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ, ਇਰਾਨ ਦੇ ਵਿੱਚ ਜਾ ਕੇ ਕਹਿੰਦਾ ਵੀ ਅਸੀਂ ਤੁਹਾਡੇ ਨਾਲ ਆ, ਅਸੀਂ ਭਰਾ ਭਰਾ ਆ, ਅਸੀਂ ਮੁਸਲਿਮ ਆ, ਫਲਾਨਾ ਆ, ਇਹ ਉਹ ਜੋ ਕਰਦੇ ਆ, ਤੇ ਉਹ ਕੀਤਾ। ਹੁਣ ਇੱਕ ਦਿਨ ਇਹ ਕਹਿ ਰਹੇ ਆ, ਦੂਜੇ ਦਿਨ ਲੰਚ ਕਰਕੇ ਆ ਕੇ ਸਾਥ ਅਮਰੀਕਾ ਦਾ।
ਪਰ ਸਾਥ ਅਮਰੀਕਾ ਦਾ।
ਤੇ ਦੂਜਾ ਹੁਣ ਪਾਕਿਸਤਾਨ ਦੇ ਵਿੱਚ ਬੜਾ ਰੌਲਾ ਪਿਆ ਆ। ਜਿੰਨੀਆਂ ਪੋਲੀਟੀਕਲ ਪਾਰਟੀਆਂ ਆ, ਸਾਰੀਆਂ ਦੀਆਂ ਸਾਰੀਆਂ, ਇਹ ਸਾਰੀਆਂ ਕਹਿ ਰਹੀਆਂ ਵੀ ਇਹਨਾਂ ਨੇ ਆਪਣੇ ਮੁਸਲਮਾਨਾਂ ਦਾ ਸਾਥ ਦੇਣ ਦੀ ਬਜਾਏ
ਅਮਰੀਕਾ
ਅਮਰੀਕਾ ਦੇ ਨਾਲ ਜਾ
ਬਾਕੀ ਆਉਣ ਵਾਲੇ ਸਮੇਂ 'ਚ ਹੁਣ ਤਸਵੀਰ ਕਲੀਅਰ ਠੀਕ ਹੈ ਸਰ, ਧੰਨਵਾਦ, ਤੁਸੀਂ ਤਮਾਮ ਜਾਣਕਾਰੀ ਦਿੱਤੀ।
ਅੱਗੇ ਦੇਖੀ ਜਾਏਗੀ ਕੀ ਹੈ ਕੀ ਨਹੀਂ।
ਤਾਂ ਇਹ ਬ੍ਰਿਗੇਡੀਅਰ ਅਮਰਜੀਤ ਸਿੰਘ ਮਿਨਹਾਸ ਨੇ, ਜਿਨ੍ਹਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਵਿਸ਼ਲੇਸ਼ਣ ਕੀਤਾ ਈਰਾਨ ਔਰ ਇਜ਼ਰਾਈਲ ਦੀ ਜੰਗ ਨੂੰ ਲੈ ਕੇ, ਕਿਉਂਕਿ ਇਸ ਵੇਲੇ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਸੀ ਕਿ ਸੀਜ਼ ਫਾਇਰ ਹੋ ਗਿਆ, ਪਰ ਉਸ ਤੋਂ ਬਾਅਦ ਈਰਾਨ ਦੇ ਵੱਲੋਂ ਇਜ਼ਰਾਈਲ ਦੇ ਉੱਪਰ ਦੁਬਾਰਾ ਤੋਂ ਮਿਜ਼ਾਈਲਾਂ ਦਾਗ ਦਿੱਤੀਆਂ ਗਈਆਂ ਨੇ।
ਪਰ ਹੁਣ ਦੇਖਣ ਵਾਲੀ ਇਹ ਗੱਲ ਹੈ ਕਿ ਇਜ਼ਰਾਈਲ ਦੇ ਵੱਲੋਂ ਕੀ ਬਦਲਾ ਲਿਆ ਜਾਂਦਾ ਹੈ। ਜੇਕਰ ਇਜ਼ਰਾਈਲ ਦੇ ਵੱਲੋਂ ਹੁਣ ਬਦਲਾ ਲਿਆ ਗਿਆ ਤਾਂ ਸਮਝੋ ਤੀਜਾ ਵਿਸ਼ਵ ਯੁੱਧ ਸ਼ੁਰੂ ਹੋ ਗਿਆ, ਤਾਂ ਬਹੁਤ ਸਾਰੀਆਂ ਕੰਟਰੀਆਂ ਦੇ ਵਿੱਚ ਇਨਵੋਲਵ ਵੀ ਹੋ ਸਕਦੀਆਂ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਤੀਜੇ ਵੀ ਭਿਆਨਕ ਹੋ ਸਕਦੇ ਨੇ। ਦੇਖਦੇ ਰਹੋ #Punjab।